ਹਾਂ ਵੀ ਆ ਵੀਡੀਓ ਕਿਸਾਨ ਭਰਾਵਾਂ ਲਈ ਆ। ਦੇਖੋ ਮੇਰੇ ਮਗਰਲੇ ਪਾਸੇ ਆ ਟਰਾਲੀ ਆ ਬਈ, ਗੰਨਾ ਲੱਦਿਆ ਹੋਇਆ ਟਰਾਲੀ 'ਚ ਤੇ ਵੀਰ ਆਪਣਾ ਮਿੱਲ ਨੂੰ ਚੱਲਾ ਆ ਤੇ ਵੀਰ ਨਾਲ ਗੱਲਬਾਤ ਕਰਦੇ ਆ। ਵੀਰ ਚੱਲਾ ਕਿੱਥੇ ਆ? ਵੀਰ ਨਾਲ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਜਲੰਧਰ ਪਹੁੰਚਣ ਤੇ ਸਵਾਗਤ ਕਰਦੇ ਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਇਹ ਭਰਾ ਹੁਣੀ ਕਿੱਥੇ ਚੱਲੇ ਆ
ਭਾਜੀ ਚੱਲੇ ਖੰਨੇ ਲਾਗੇ ਮਲੋ।
ਭਾਜੀ? ਏਡੀ ਦੂਰ ਰਾਹ 'ਚ ਕਿੰਨੀਆਂ ਮਿੱਲਾਂ ਹੁੰਦੀਆਂ?
ਮਿੱਲਾਂ ਤਾਂ ਭਾਜੀ ਕਾਫੀ ਪੈਂਦੀਆਂ, ਪਰ ਕਈ ਵਾਰੀ ਟਾਈਮ ਨਾਲ ਪਰਚੀ ਵੀ ਨਹੀਂ ਦਿੰਦੇ, ਪੇਮੈਂਟ ਵੀ ਨਹੀਂ ਕਰਦੇ। ਜਦੋਂ ਲੋੜ ਹੁੰਦੀ ਨਾ ਪਰਚੀ ਮਿਲਦੀ ਆ ਕਈ ਵਾਰੀ, ਤਾਂ ਫਿਰ ਪੱਕਾ ਹੀ ਪੰਦਰਾਂ ਵੀਹ ਸਾਲ ਹੋ ਗਏ ਰੈਗੂਲਰ ਉੱਥੇ ਗੰਨਾ ਢੋਨੇ ਆ ਜਦੋਂ ਦਾ ਢੋਨੇ।
ਅੱਛਾ ਭਾਜੀ, ਜਦੋਂ ਗੰਨਾ ਲੈ ਕੇ ਜਾਂਦੇ ਰਾਹ ਦੇ ਵਿੱਚ ਕੀ ਕੀ ਦਿੱਕਤਾਂ ਰਾਹ ਵਿੱਚ ਆਉਂਦੀਆਂ?
ਦਿੱਕਤਾਂ ਨਾ ਭਾਜੀ ਕੋਈ ਬਸ ਆ ਟ੍ਰੈਫਿਕ ਹੀ ਆ, ਕੋਈ ਏਡਾ ਚੱਕਰ ਨਹੀਂ। ਦਿੱਕਤ ਕਾਹਦੀ ਵੀ ਜਦੋਂ ਘਰੋਂ ਨਿਕਲ ਗਏ ਕਾਹਦੀ ਦਿੱਕਤ ਆ? ਗੰਨਾ ਢੋਣਾ ਕੋਈ ਦਿੱਕਤ ਨਹੀਂ।
ਨਹੀਂ ਜਿੱਦਾਂ ਮਤਲਬ ਖਾਣ ਪੀਣ ਨੂੰ ਵੀ ਰਾਹ 'ਚ ਪ੍ਰਬੰਧ ਹੁੰਦੇ ਆ?
ਵਾਧੂ ਭਾਜੀ, ਦੇਖੋ ਤਾਂ ਮੈਕਡੀ ਹੈਗਾ, ਖਾਂਦੇ ਆ।
ਅੱਛਾ, ਮੈਕਡੀ ਖਾਂਦੇ ਹੁਣ ਕਿਸਾਨ।
ਪੱਕਾ ਸਟਾਪ ਪਹਿਲਾਂ ਭਾਜੀ ਇੱਥੇ ਆ ਸਾਡਾ ਇਹ।
ਤੇ ਭਾਜੀ ਇਦਾਂ ਕਦੇ ਬਾਹਰ ਬੂਰ ਜਾਣ ਬਾਰੇ ਨਹੀਂ ਸੋਚਿਆ ਵੀ ਯਾਰ ਛੱਡੋ ਇੱਥੇ ਕੀ ਰਹਿਣਾ, ਜਿੱਦਾਂ ਕਈ ਬੰਦੇ ਆਪਣੇ ਪਿਛਲੇ ਦਸਾਂ ਕੁ ਸਾਲਾਂ ਵਿੱਚ ਬਹੁਤ ਬੰਦੇ ਬਾਹਰ ਚਲ ਗਏ।
ਭਾਜੀ। ਉਹਦਾ ਮੇਰੀ ਫੈਮਿਲੀ ਸਾਰੀ ਬਾਹਰ ਹੀ ਆ, ਮੇਰਾ ਬ੍ਰਦਰ ਅਮਰੀਕਾ ਆ, ਮੇਰਾ ਬੇਟਾ ਵੀ ਕੈਨੇਡਾ ਆ, ਵਾਈਫ ਵੀ ਕੈਨੇਡਾ, ਮੰਮੀ ਡੈਡੀ ਵੀ ਅਮਰੀਕਾ ਆ। ਪਰ ਖੇਤੀ ਦਾ ਇੱਥੇ ਕਦੋਂ ਤੋਂ ਖੇਤੀ ਕਰਨ ਲੱਗੇ ਆ, ਬਸ ਮਨ ਹੀ ਨਹੀਂ ਕੀਤਾ ਵੀ ਖੇਤੀ ਕਰਦੇ ਆ।
ਮਨ ਖੁਸ਼ ਆ
ਹਾਂ ਬਿਲਕੁਲ ਖੁਸ਼ ਆ ਭਾਜੀ, ਵਧੀਆ ਆ ਇੱਥੇ
ਆਪਣੇ ਦਸਾਂ ਨੌਂ ਦੀ ਕਿਰਤ ਕਰਨੇ, ਆਪਾਂ ਕਿਹੜਾ ਦੋ ਨੰਬਰ ਦਾ ਕੰਮ ਕਰਨਾ।
ਬਿਲਕੁਲ ਭਾਜੀ। ਖੇਤੀ ਕਰਦੇ ਆ, ਮਸ਼ੀਨਾਂ ਵੀ ਆ ਆਪਣੇ ਕੋਲ, ਬੇਲਰ ਵੀ ਆ, ਕੰਬਾਈਨਾਂ ਵੀ ਆ, ਸਾਰਾ ਕੁਝ ਵਧੀਆ ਇੱਥੇ, ਵਧੀਆ ਰੋਟੀ ਮਿਲਦੀ ਆ।
ਅੱਛਾ ਭਾਜੀ, ਇਹ ਕਿੰਨਾ ਕੁ ਨਿਕਲੇ ਹੁੰਦਾ ਇੱਕ ਕਿੱਲੇ ਵਿੱਚੋਂ? ਇਹਦਾ ਕਮਾਦ ਕਿੰਨੇ ਕੁ ਦਾ ਨਿਕਲੇ ਹੁੰਦਾ ਜੇ ਕਿਸੇ ਨੇ ਕਮਾਦ ਦੀ ਖੇਤੀ ਕਰਨੀ ਹੋਵੇ? ਕਿਉਂਕਿ ਸਾਡੇ ਏਰੀਏ ਵਿੱਚ ਥੋੜਾ ਘੱਟ ਆ ਗੰਨਾ।
ਭਾਜੀ ਮਿਹਨਤ ਤੇ ਡਿਪੈਂਡ ਕਰਦਾ, ਜਿੱਦਾਂ ਆਪਾਂ ਹੁਣ ਐਵਰੇਜ ਲਾਈਏ ਤਾਂ ਕਈ ਵਾਰੀ ਕਿੱਲੇ 'ਚੋਂ ਆਲੂਆਂ ਦੇ ਵੱਢ ਤਾਂ ਮਤਲਬ ਪੰਜ ਸੌ ਕੁਇੰਟਲ ਗੰਨਾ ਵੀ ਨਿਕਲ ਹੀ ਜਾਂਦਾ। ਵੈਸੇ ਅਸੀਂ ਐਵਰੇਜ ਲਾਉਂਦੇ ਭਾਜੀ, ਐਵਰੇਜ ਚਾਰ ਸੌ ਪਲੱਸ ਆਵੇ ਤਾਂ ਵਧੀਆ ਆ, ਜਦੋਂ ਚਾਰ ਸੌ ਤੋਂ ਥੱਲੇ ਜਾਂਦੀ ਫਿਰ ਤੁਹਾਨੂੰ ਕੁਝ ਨਹੀਂ ਬਚਦਾ।
ਤੇ ਲੇਬਰ ਲੂਬਰ ਭਾਜੀ ਕਿੱਦਾਂ ਮਿਲ ਜਾਂਦੀ ਹੈ?
ਲੇਬਰ ਭਾਜੀ ਅੱਗੇ ਤਾਂ ਪੱਕੀ ਸੀਗੀ, ਐਤਕੀ ਦਿੱਕਤ ਆ ਲੇਬਰ ਦੀ, ਹਰੇਕ ਕਿਸਾਨ ਨੂੰ ਦਿੱਕਤ ਆ ਲੇਬਰ ਦੀ।
ਨਹੀਂ, ਇਹ ਜਿੱਦਾਂ ਲੇਬਰ ਜਿਹੜੀ ਆ ਜਿੱਦਾਂ ਪੰਜਾਬ ਤੋਂ ਬਾਹਰਲੀ ਆਉਂਦੀ ਆ ਜਾਂ ਪੰਜਾਬੀ ਵੀ ਇਹ ਕੰਮ ਕਰਦੇ?
ਬਾ ਨਹੀਂ ਭਾਜੀ, ਆਪਣੇ ਪੰਜਾਬੀ ਕੋਈ ਨਹੀਂ ਕਰਦੇ, ਯੂਪੀ ਦੇ ਆ ਜਾਂ ਬਿਹਾਰ ਦੇ ਆ। ਲੇਬਰ ਤੇ ਜ਼ਿਆਦਾ ਤਾਂ ਪੈਸੇ ਡਿਪੈਂਡ ਵੀ ਲੇਬਰ ਤੇ ਆ ਗੰਨਾ ਤਾਂ ਜਿਹੜਾ। ਹੁਣ ਮਸ਼ੀਨਾਂ ਚੱਲ ਪਈਆਂ ਆ ਤੇ ਹੌਲੀ ਹੌਲੀ ਮਸ਼ੀਨੀ ਯੁੱਗ ਨਾਲ ਮਸ਼ੀਨਾਂ ਨਾਲ ਚੱਲਣਾ ਕੰਮ, ਲੇਬਰ ਤਾਂ ਗਾਂਹ ਤੋਂ ਗਾਂਹ ਪ੍ਰੋਬਲਮ ਹੈ। ਐਤਕੀ ਐਤਕੀ ਹਰੇਕ ਮਤਲਬ ਜ਼ਿਮੀਦਾਰ ਨੂੰ ਲੇਬਰ ਦੀ ਦਿੱਕਤ ਹੈ, ਹਰੇਕ ਜ਼ਿਮੀਦਾਰ ਨੂੰ।
ਅੱਛਾ ਭਾਜੀ, ਇਹਦਾ ਮਤਲਬ ਕਈ ਵੇਲੇ ਇਦਾਂ ਹੁੰਦਾ ਵੀ ਕਈ ਵੀਰ ਆਪਣੇ ਇਹਦਾ ਗੰਨੇ ਤੋਂ ਗੁੜ ਕੱਢ ਕੇ ਆਪ ਵੇਚਦੇ, ਉਹਦੇ ਵਿੱਚ ਜ਼ਿਆਦਾ ਪੈਸੇ ਨਹੀਂ ਬਚਦੇ?
ਉਹ ਭਾਜੀ ਬੈਨੀਫਿਟ ਹੈ ਉਹਦੇ ਵਿੱਚ, ਮਿਹਨਤ ਕਰਦੇ ਜਦੋਂ ਤੁਸੀਂ ਹੈਗਾ ਬੈਨੀਫਿਟ, ਉਹਲੇ ਵੀ ਲੇਬਰ ਦੀ ਦਿੱਕਤ ਆ। ਘੱਟੋ ਘੱਟ ਚਾਰ ਪੰਜ ਬੰਦੇ ਚਾਹੀਦੇ ਆ, ਲੇਬਰ ਦੀ ਪ੍ਰੋਬਲਮ ਆ ਸਾਰੀ।
ਸਾਰੇ ਪਾਸੇ ਲੇਬਰ ਦੀ ਦਿੱਕਤ।
ਪੈਸੇ ਤਾਂ ਵਧੀਆ ਬਣਦੇ, ਤੁਸੀਂ ਗੰਨੇ ਤੋਂ ਜੂਸ ਹੀ ਕਿਤੇ ਬੇਲਣਾ ਲਾ ਲਓ, ਉਹ ਵੀ ਤੁਹਾਨੂੰ ਪੈਸੇ ਕਿੱਲੇ ਦੇ ਡਬਲ ਹੁੰਦੇ ਆ, ਪਰ ਉਹਦੇ ਵੇਲੇ ਸਾਨੂੰ ਬੰਦੇ ਚਾਹੀਦੇ ਆ, ਬੰਦੇ ਦਾ ਬੰਦੇ ਤਾਂ ਹੈ ਹੀ ਨਹੀਂ ਹੁਣ। ਆਮ ਘਰ 'ਚ ਇਕੱਲਾ ਇਕੱਲਾ ਬੰਦੇ ਆ, ਇਕੱਲੇ ਇਕੱਲੇ ਬੰਦੇ ਆ ਘਰ ਦੇ ਵਿੱਚ ਬਿਲਕੁਲ।
ਹੁਣ ਤਾਂ ਨਿਆਣੇ ਸਾਵੇਂ ਸਾਵੇਂ ਆ, ਇੱਕ ਇੱਕ ਦੋ ਦੋ ਬੰਦਾ ਉਹ ਵੀ ਬਾਹਰ ਨੂੰ ਭੇਜਤੇ।
ਬੰਦਾ ਗੁੜ ਵੀ ਕੱਢੂ ਉਹਦਾ ਘੱਟੋ ਘੱਟ ਚਾਰ ਪੰਜ ਬੰਦੇ ਚਾਹੀਦੇ ਆ, ਤੇ ਬੰਦੇ ਲੱਭਦੇ ਨਹੀਂਗੇ।
ਤੇ ਖੇਤੀ ਕਿੰਨੀ ਕਰਦੇ ਭਾਜੀ?
ਖੇਤੀ ਭਾਜੀ ਪਹਿਲਾਂ ਤਾਂ ਜਦੋਂ ਇੱਥੇ ਬ੍ਰਦਰ ਵੀ ਇੱਥੇ ਸੀ, ਸਾਰੇ ਇੱਥੇ ਸੀ, ਉਦੋਂ ਤਾਂ ਮਤਲਬ ਅੱਸੀਆਂ ਨੱਬੇ ਖੇਤਾਂ ਦੀ ਸੀ, ਹੁਣ ਪੰਜਾਹ ਸੱਠ ਖੇਤ ਆ।
ਇਕੱਲੇ ਕਰਦੇ?
ਹਾਂਜੀ ਇਕੱਲਾ ਹੀ ਭਾਜੀ,
ਤੇ ਫੇਰ ਵੀ ਯਾਰ ਇਕੱਲਾ ਬੰਦਾ ਪੰਜਾਹ ਸੱਠ ਕੱਤਿਆਂ ਦੀ ਖੇਤੀ ਕਰੀ ਜਾਂਦਾ ਆ, ਹਿੰਮਤ ਵਾਲਾ ਭਾਈ।
ਹਾਂ ਇਕੱਲਾ ਇਕੱਲਾ ਹੀ ਭਾਜੀ। ਹਾਂ ਮੇਰਾ ਸਾਬੀ ਹੈ ਭਾਜੀ, ਸਾਬੀ ਦੇ ਨਾਂ ਤੇ ਜਾਣਦੇ, ਉੱਦਾਂ ਮੇਰਾ ਨਾਂ ਹਰਮਿੰਦਰ ਸਿੰਘ ਆ, ਪਰ ਸਾਬੀ ਰਾਜੋਵਾਲ ਕਰਕੇ ਜਾਣਦੇ ਸਾਰੇ।
ਨਾਂ ਕੀ ਭਾਈ? ਲੋ ਬਈ ਸਾਬੀ ਭਾ ਚੱਲਿਆ ਮਿਲ ਨੂੰ। ਮੈਂ ਕਿਹਾ ਜਾਂਦੇ ਜਾਂਦੇ ਭਰਾ ਦਾ ਦਿਖਾ ਲਈਏ ਯਾਰ, ਇੱਕ ਇਹ ਕਿਸਾਨ ਵੀਰਾਂ ਦੀ ਮਿਹਨਤ ਹੁੰਦੀ ਆ, ਸਾਰਾ ਸਾਲ ਖੱਤੇ ਵੱਲ ਦੇਖੀ ਜਾਣਾ, ਉੱਥੇ ਕਦੇ ਖਾਦ ਪਾਤੀ, ਕਦੇ ਉਹਨੂੰ ਗੁੱਡ ਲਿਆ, ਕਦੇ ਕੁਛ ਕਰਾ ਲਿਆ, ਕਦੇ ਕੁਛ ਕਰਾ ਲਿਆ, ਉਦੋਂ ਬਾਅਦ ਚ ਇਹ ਟਰਾਲੀ ਵਿੱਚ ਗੰਨੇ ਪੈਂਦੇ ਆ ਭਾਈ। ਬੜੀ ਭਾਜੀ ਪੂਰਾ ਸਾਲ ਲੱਗ ਜਾਂਦਾ?
ਹਾਂਜੀ, ਤਕਰੀਬਨ ਹਾਂਜੀ ਗਿਆਰਾਂ ਕੁ ਮਹੀਨੇ ਦੀ ਫਸਲ ਆ। ਫਰਵਰੀ 'ਚ ਬੀਜ ਲਾ ਤੇ ਦਸੰਬਰ 'ਚ ਲਾਪਾ ਵੱਢਣ, ਦਸ ਗਿਆਰਾਂ ਮਹੀਨੇ ਦੀ ਫਸਲ ਆ ਤੇ ਮਾਰਚ ਦੀ ਮੁੱਕਦਾ ਹੋਈ ਐਵਰੇਜ ਪੂਰੀ ਹੋਈ ਸਾਲ ਹੀ ਆ ਜਾਂਦੀ ਆ।
ਨਹੀਂ ਭਾਜੀ, ਤਾਂ ਹੁਣ ਪੈਸੇ ਜੇਬ 'ਚ ਆਉਣੇ ਆ ਜਿੱਦਾਂ ਇਹ ਵੇਚ ਕੇ, ਹੁਣ ਮਨ ਵਿੱਚ ਇੱਥੇ ਕੀ ਹੁੰਦਾ, ਘੂੰ ਇਦਾਂ ਹੁੰਦਾ ਵਾ, ਚੰਗੀ ਫੀਲਿੰਗ।
ਬਾ ਇੰਨਾ ਇੰਨਾ ਕਿ ਯਾਰ ਚਾਅ ਚੜਿਆ ਰਹਿੰਦਾ ਤਿੰਨ ਮਹੀਨੇ ਜਦੋਂ ਪੈਸੇ ਆਈ ਜਾਂਦੇ ਖਾਤੇ 'ਚ, ਵੀ ਸਾਰਾ ਸਾਲ ਲੱਗੇ ਰਹੋ।
ਇਹ ਪੈਸੇ ਦਿੰਦੇ ਕਿੰਨੇ ਚਿਰ ਬਾਅਦ ਆ?
ਚੌਵੀ ਘੰਟੇ 'ਚ ਪਾਈ ਜਾਂਦੇ ਭਾਜੀ ਇਹ ਤਾਂ, ਚੌਵੀ ਘੰਟੇ ਚੌਵੀ ਘੰਟੇ ਬਾਅਦ ਭਾਜੀ ਪੈਸੇ ਬਾਅਦ।
ਅੱਛਾ, ਜਦੋਂ ਟਰਾਲੀ ਉੱਥੇ ਚੱਲ ਗਈ ਚੌਵੀ ਘੰਟੇ। ਤੇ ਰੇਟ ਕੀ ਚੱਲਦਾ ਹੁਣ?
ਰੇਟ ਭਾਜੀ ਚਾਰ ਸੌ ਸੋਲਾਂ ਰੁਪਈਏ, ਤਕਰੀਬਨ ਤਿੰਨ ਸੌ ਅਠਤਾਲੀ ਰੁਪਈਏ ਇਹ ਮਿੱਲ ਵਾਲੇ ਪਾਉਂਦੇ ਆ, ਬਾਕੀ ਸਰਕਾਰ ਨੇ ਪਾਉਣੀ ਸਬਸਿਡੀ, ਉਹ ਮੋਹਰਲੇ ਮਹੀਨੇ ਪਾਉਗੇ ਸਾਰੀ ਇਕੱਠੀ।
ਅੱਛਾ ਭਾਜੀ, ਮੈਂ ਇੱਕ ਉਹਦਾ ਜਿਹਦਾ ਜੱਟ ਦੇ ਦਿਲ ਦੀ ਗੱਲ ਕਰਦਾ, ਜਿੱਦਾਂ ਰਾਸਤੇ 'ਚ ਕਿਤੇ ਟਰਾਲੀ ਤੁਸੀਂ ਇੱਦਾਂ ਰੋਕ ਲਈ, ਕੋਈ ਭਰਾ ਆ ਜਾਵੇ ਕਹਿ ਦੇਵੇ ਅੰਕਲ ਦੋ ਗੰਨੇ ਦੇ ਦਿਓ, ਫਿਰ ਦੇ ਦਿੰਦੇ ਉਹਨੇ?
ਭਾਜੀ ਕਦੇ ਮਨਾ ਹੀ ਨਹੀਂ ਕੀਤਾ, ਜਿੰਨੇ ਮਰਜ਼ੀ ਧੋ ਲੈਣ।
ਖਾਣ ਦਾ ਨਹੀਂ ਘਟਦਾ।
ਮਾਂ ਕਦੀ ਵੀ ਨਹੀਂ ਭਾਈ, ਨਾ ਖੇਤ ਚੋਂ ਕਦੀ ਰੋਕਿਆ ਨਾ ਟਰਾਲੀ ਚੋਂ, ਜਿੰਨੇ ਮਰਜ਼ੀ ਧੋ ਲੈਣ, ਕੋਈ ਮਰਜ਼ੀ ਜਿਹੜਾ ਮਰਜ਼ੀ ਧੋਈ ਜਾ ਚੁੱਪੀ ਜਾਓ।
ਅੱਛਾ, ਖੱਤੇ ਵਿੱਚ ਵੀ ਜਿਹੜਾ ਮਰਜ਼ੀ ਆ ਜਾਵੇ।
ਇਹੀ ਤਾਂ ਹੈ ਜ਼ਿਮੀਂਦਾਰਾਂ ਕੋਲ ਰਹਿ ਗਈ ਆ। ਹਾਂਜੀ ਆ ਬਿਲਕੁਲ, ਇਹੀ ਤਾਂ ਪਰਮਾਤਮਾ ਨੇ ਦਿੱਤਾ ਸਾਨੂੰ, ਹਨਾ ਜੀ।
ਵਾਹਿਗੁਰੂ, ਇਹ ਵੱਡੇ ਜਿਗਰੇ ਆ ਨਾ।
ਜੇ ਤੋਂ ਵੀ ਆਪਾਂ ਨਾਲੇ ਘਟਦਾ ਨਹੀਂ ਭਾਜੀ ਕਿਸੇ ਦੇ ਚੁੱਪੇ ਹੋ, ਖਾਣ ਨਾਲ ਕੀ ਘਟਣਾ, ਕੁਛ ਨਹੀਂ ਘਟਦਾ, ਉਹ ਪਰਮਾਤਮਾ ਨੇ ਦੇਣਾ ਉਹ ਬਥੇਰਾ ਕੁਛ ਦੇਈ ਜਾਂਦਾ, ਚੱਲੀ ਜਾਂਦਾ।
ਵਾਹਿਗੁਰੂ, ਚੱਲ ਉਹਨੇ ਬਰਕਤਾਂ ਪਾਈ ਜਾਣੀਆਂ ਆਪੇ।
ਬਿਲਕੁਲ ਬਿਲਕੁਲ ਜੀ ਬਿਲਕੁਲ। ਮਾਰੇ ਟਰੈਕਟਰ ਭਾਜੀ ਮੇਰੇ ਤੋਂ ਹੋਣੇ ਆ ਮੇਰੇ ਖਿਆਲ ਗਿਆਰਾਂ ਜਾਂ ਗਿਆਰਾਂ ਟਰੈਕਟਰ ਆ
ਇਹ ਟਰੈਕਟਰ ਕਿੰਨੇ ਰੱਖੇ ਬਾਈ? ਭਾਜੀ ਉਹ ਗਿਆਰਾਂ ਟਰੈਕਟਰ ਕੱਲਾ ਬੰਦਾ ਤੂੰ ਕਿੱਦਾਂ ਚਲਾਉਂਦਾ? ਬਾਰ ਵਾਰੀ ਵਾਰੀ ਪੈਣਾ?
ਭਾਜੀ। ਮੈਂ ਸੀਜ਼ਨ ਤੇ ਡਰਾਈਵਰ ਰੱਖ ਲਈਦੇ ਆ, ਜਿੱਦਾਂ ਬੇਲ ਬੇਲਰ ਤੇ ਲੋਡ ਪੈਂਦੀ ਆ, ਉਹਦਾ ਖੇਤੀ ਦਾ ਤਕਰੀਬਨ ਬਾਹ ਪਾਈ ਸਾਰੀ ਇਕੱਲਾ ਹੀ ਕਰੀ ਜਾਂਦਾ।
ਅੱਛਾ, ਮਤਲਬ ਤੁਸੀਂ ਤਾਂ ਮੇਰੇ ਹਿਸਾਬ ਨਾਲ ਮੈਨੇਜ ਹੀ ਕਰਦੇ ਹੋਣੇ, ਬਾਕੀ ਬੰਦੇ ਰੱਖੇ ਆ।
ਨਹੀਂ ਭਾਜੀ ਡਰਾਈਵਰ ਕੋਈ ਨਹੀਂ ਆਪਾਂ ਰੱਖਿਆ, ਗੰਨਾ ਵੀ ਸਾਰਾ ਆਪ ਢੋਣਾ, ਕੋਈ ਡਰਾਈਵਰ ਨਹੀਂ ਭਾਜੀ ਰੱਖਿਆ।
ਅੱਛਾ,
ਹਾਂ ਬੇਲਰ ਤੇ ਤਾਂ ਤੂੜੀ ਵਾਲੀਆਂ ਮਸ਼ੀਨਾਂ ਤੇ ਰੱਖੇ ਉਦੋਂ ਡਰਾਈਵਰ, ਹਾਂ ਉਹ ਬਸ ਰੱਖਣੇ ਪੈਂਦੇ, ਬਾਕੀ ਖੇਤੀ ਸਾਰੀ ਆਪ ਹੀ ਕਰ।
ਉਹ ਫਿਰ ਮਜਬੂਰੀ ਹੋ ਜਾਂਦੀ। ਚਲੋ ਕਰੋ ਮਿਹਨਤਾਂ, ਕਰੋ ਕਮਾਈਆਂ, ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਠੀਕ ਹੈ ਜੀ, ਧੰਨਵਾਦ ਧੰਨਵਾਦ ਜੀ।
ਠੀਕ ਹੈ ਵੀਰ ਜੀ, ਚਲੋ ਠੀਕ ਹੈ ਜੀ। ਭਰਾ ਚੱਲਾ ਮਿਲ ਨੂੰ, ਮੈਂ ਕਿਹਾ ਚਲੋ ਬਈ ਕਿਸਾਨ ਭਰਾਵਾਂ ਦਾ ਜਿਹੜਾ ਮਿਹਨਤ ਕੀਤੀ ਹੋਈ ਆ ਉਹ ਵੀ ਤੁਹਾਨੂੰ ਦਿਖਾ ਦਈਏ। ਦੇਖੋ ਕਿੱਦਾਂ ਐਨ ਪ੍ਰੀਤ ਦੇ ਨਾਲ ਟਰਾਲੀ ਲੱਦ ਕੇ। ਇਹ ਟਰਾਲੀ ਕਿੰਨੀ ਫੁੱਟੀ ਆ?
ਇਹ ਭਾਜੀ ਟਰਾਲੀ ਦਾ ਤਾਂ ਇਹ ਵੀਹ ਫੁੱਟ ਆ, ਉਹਦਾ ਮੇਰੇ ਤੋਂ ਤੀਹ ਫੁੱਟ ਡਬਲ ਐਕਸਲ ਆ, ਉਹ ਹਜ਼ੂਰ ਸਾਹਿਬ ਲੈ ਕੇ ਗਏ ਵਾ।
ਫਿਰ ਟਰਾਲੀ ਕਾਹਦੀ, ਟਰੱਕ ਹੀ ਕਹੋ।
ਹਾਂਜੀ ਉਹ ਹਾਂਜੀ ਹਾਂਜੀ।
ਠੀਕ ਹੈ ਜੀ, ਚਲੋ ਠੀਕ ਹੈ ਜੀ, ਭਰਾ ਚੱਲਾ, ਧੰਨਵਾਦ।